ਹੁਸ਼ਿਆਰਪੁਰ ਦੇ ਕਸਬਾ ਦਸੂਹਾ ਦੇ ਬਾਹਰਵਾਰ ਐਮਾ ਮੰਗੜ ਤੇ ਉੱਚੀ ਬਚਸੀ ਵਿਚਕਾਰ ਇੱਕ ਭਿਆਨਕ ਸੜਕ ਹਾਦਸੇ ਵਿੱਚ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਦੋ ਜ਼ਖਮੀ ਹੋ ਗਏ ਜ਼ਖਮੀਆਂ ਨੂੰ ਇਲਾਜ ਲਈ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ ਹਾਦਸੇ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ ਹਾਦਸੇ ਵਿੱਚ ਸ਼ਾਮਲ ਕੈਂਟਰ ਚਾਲਕ ਵੀ ਜ਼ਖਮੀਆਂ ਵਿੱਚ ਸ਼ਾਮਲ ਨੇ ਮਹਿਰਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਨੇ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿਵੇਂ ਹਾਦਸਾ ਵਿਰਤ ਕੀ ਜਾਣਕਾਰੀ ਹੈ ਮੈਂ ਇਦਾਂ ਭਾਜੀ ਮੈਂ ਮਕੇਰੀਆਂ ਸਾਈਡ ਤੋਂ ਆ ਰਿਹਾ ਸੀ ਹੁਣੇ ਆਪਾਂ ਜਿੱਦੇ ਇੱਥੇ ਉੱਚੀ ਕੋਸੀ ਐਮਐ ਦੇ ਵਿਚਕਾਰ ਪਹੁੰਚੇ ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸ਼ੁਰੂ ਹੋਈਆਂ ਇਹ ਸ਼ਾਇਦ ਸਾਡੇ ਤੋਂ ਇੱਕ ਦੋ ਮਿੰਟ ਪਹਿਲਾਂ ਐਕਸੀਡੈਂਟ ਹੋਇਆ ਸੀ ਤੇ ਇਹਦੇ ਜੋ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ ਉਹਨਾਂ ਚ ਦੋ ਹੀ ਦੇਖਿਆ ਡੈੱਡ ਸੀਗੇ ਉਸੇ ਵੇਲੇ ਹੀ ਦਸੂਆ ਪੁਲਿਸ ਸਟੇਸ਼ਨ ਫੋਨ ਲਾਇਆ ਇਹ ਬੰਦੇ ਸਾਰੇ ਰਾਹਗੀਰ ਦੂਰ ਦੇ ਸੀ ਆਪਾਂ ਲੋਕਲ ਹੌਲ ਦੇ ਰਾਹ ਤੇ ਫੋਨ ਲਾਇਆ ਇਹਨਾਂ ਲਈ ਪੁਲਿਸ ਪ੍ਰੋਫੈਸ਼ਨ ਪਹੁੰਚ ਗਿਆ ਐਂਬੂਲੈਂਸ ਪਹੁੰਚ ਗਈ ਇੱਕ ਬੰਦੇ ਦੀ ਹਾਲ ਥੋੜੀ ਠੀਕ ਹੈ ਉਹਨੂੰ ਤੇ ਇਹੀ ਰਿਕਵਰ ਕਰਕੇ ਭੇਜਤਾ ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ ਉਸ ਤੋਂ ਬਾਅਦ ਇੱਕ ਟਰੱਕ ਇੱਥੋਂ ਕੋਈ ਅੱਧਾ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ ਜਦੋਂ ਉਹਨੂੰ ਇਹੀ ਜਾ ਕੇ ਦੇਖਿਆ ਉਹਦੇ ਜਗ੍ਹਾ ਬੰਦਾ ਫਸਿਆ ਸੀ ਜੋ ਕਿ ਇੱਕ ਹਾਲਤ ਜੀਪ ਪਰ ਜ਼ਖਮੀ ਸੀਗਾ ਫਿਰ ਉਹਨੂੰ ਇਹੀ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜ਼ਿਆਦਾ ਲੱਗੀ ਹੈ ਇਹਨਾਂ ਚੋਂ ਮੇਰੇ ਲੱਗਦਾ ਵੀ ਚਾਰ ਮੁੰਦੇ ਮੌਕੇ ਤੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ 'ਚ ਡੈੱਡ ਬੋਡੀ ਵਾਲ ਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਹਾਂ ਮੌਚਰੀ ਚ ਹਾਦਸਾ ਕਿੰਨੇ ਹੋਇਆ ਹੋਵੇ ਹਾਦਸੇ ਦੀ ਕੋਈ ਸਮਝ ਨਹੀਂ ਆਉਂਦੀ ਜੀ ਟਰੱਕ ਕਿਸੇ ਹੋਰ ਡਾਇਰੈਕਸ਼ਨ 'ਚ ਪਿਆ ਗੱਡੀ ਕਿਸੇ ਹੋਰ ਡਾਇਰੈਕਸ਼ਨ 'ਚ ਆ ਤੇ ਗੱਡੀ ਸ਼ਾਇਦ ਸੀਐਨਜੀ ਆ ਨਾਲ ਹੀ ਬਲਾਸਟ ਹੋ ਗਈ ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਆਨ ਕਰਕੇ ਬਾਹਰ ਡਿਗੇ ਆ ਕੇ ਜਾਂ ਨਿਕਲ ਗਏ ਹੀਗੇ ਤੇ ਨਾਲ ਹੀ ਬੰਦੇ ਖਤਮ ਹੀ ਗਏ ਲਗਭਗ ਜੀ ਕਾਜ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਸਰ ਇੱਕ ਟਰੱਕ ਡਰਾਈਵਰ ਐਕਸੀਡੈਂਟ ਦੇ ਨਾਲ ਆਇਆ ਹੈਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਸਿਰ ਦੇ ਉੱਪਰ ਸੱਟ ਲੱਗੀ ਹੋਈ ਹੈ ਉਹਦਾ ਕਾਫੀ ਸੀਰੀਅਸનેસ ਨੂੰ ਦੇਖਦੇ ਹੋਏ ਆਪਾਂ ਉਹਨਾਂ ਨੂੰ ਪਹਿਲਾ ਇਲਾਜ ਜਿਹੜਾ ਮੁਢਲੀ ਇਲਾਜ ਹੁੰਦਾ ਆਪਾਂ ਉਹਨਾਂ ਨੂੰ ਦੇ ਦਿੱਤਾ ਇੱਥੇ ਉਹਨਾਂ ਨੂੰ ਆਪਾਂ ਸਰਕਾਰੀ ਹਸਪਤਾਲ ਅੰਮ੍ਰਿਤਸਰ ਰੈਫਰ ਕਰ ਲੱਗੇ ਆਂ ਫਿਰ ਉੱਥੇ ਜਾ ਕੇ ਉਹਨਾਂ ਦਾ ਬਾਕੀ ਦਾ ਇਲਾਜ ਉੱਥੇ ਹੋਣਾ ਹੈ ਜੀ ਸਰ ਜਿਹੜਾ ਇਹ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਇਹ ਅੱਜ ਪਿੰਡ ਲਮੀਂਦ ਦੇ ਵਿਖੇ ਆਪਣੇ ਕੋਲ ਇੱਕ 10 ਟਨਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ ਉਹਨਾਂ ਦੇ ਦਰਮਿਆਨ ਆਪ ਸਮਝ ਐਕਸੀਡੈਂਟ ਹੋਇਆ ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁਝ ਨੂੰ ਕੁੱਲ 5 ਨੌਜਵਾਨ ਸੀ ਚਾਰ ਦੀ ਆਨ ਦੀ ਸਪੋਰਟ ਮੌਕੇ ਤੇ ਡੈਥ ਹੋ ਗਈ ਹੈ ਇੱਕ ਇੰਜਰਾ ਜਿਹੜਾ ਸੇਵਲਸ ਪ੍ਰੈਸੀ ਲੈ ਕੇ ਆ ਗਏ ਆ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੱਜਣਾ ਹੈਗਾ ਪੱਕੇ ਸੀ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਕਿੱਦਾਂ ਐਕਸੀਡੈਂਟ ਹੋਇਆ ਹੈ ਫਰਦਰ ਜੋ ਵੀ ਹੈਗੀ ਇਨਵੈਸਟੀਗੇਸ਼ਨ ਦੇ ਨਾਲ ਜੋ ਗੱਲ ਹੈ ਉਹ ਅਕੋਰਡਿਕ ਅਸੀਂ ਕਰ ਵੀ ਤੇ ਹੁਸ਼ਿਆਰਪੁਰ ਦੇ ਕਸਬਾ ਦਸੂਹਾ ਦੇ ਬਾਹਰਵਾਰ ਐਮਾ ਮੰਗੜ ਤੇ ਉੱਚੀ ਬਚਸੀ ਵਿਚਕਾਰ ਇੱਕ ਭਿਆਨਕ ਸੜਕ ਹਾਦਸੇ ਵਿੱਚ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਦੋ ਜ਼ਖਮੀ ਹੋ ਗਏ ਜ਼ਖਮੀਆਂ ਨੂੰ ਇਲਾਜ ਲਈ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ ਹਾਦਸੇ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ ਹਾਦਸੇ ਵਿੱਚ ਸ਼ਾਮਲ ਕੈਂਟਰ ਚਾਲਕ ਵੀ ਜ਼ਖਮੀਆਂ ਵਿੱਚ ਸ਼ਾਮਲ ਲੇ ਮਹਿਰhaal ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰਾਹਤ ਕੰਮ ਸ਼ੁਰੂ ਕਰ ਦਿੱਤੇ ਨੇ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਹੁਸ਼ਿਆਰਪੁਰ ਦੇ ਕਸਬਾ ਦਸੂਹਾ ਦੇ ਬਾਹਰਵਾਰ ਐਮਾ ਮੰਗੜ ਤੇ ਉੱਚੀ ਬਚਸੀ ਵਿਚਕਾਰ ਇੱਕ ਭਿਆਨਕ ਸੜਕ ਹਾਦਸੇ ਵਿੱਚ ਚਾਰ ਵਿਅਕਤੀਆਂ ਦੀ ਮੌਤ ਹੋ ਗਈ, ਦੋ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ। ਹਾਦਸੇ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ। ਹਾਦਸੇ ਵਿੱਚ ਸ਼ਾਮਲ ਕੈਂਟਰ ਚਾਲਕ ਵੀ ਜ਼ਖਮੀਆਂ ਵਿੱਚ ਸ਼ਾਮਲ ਨੇ। ਮਹਿਰhaal ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰਾਹਤ ਕੰਮ ਸ਼ੁਰੂ ਕਰ ਦਿੱਤੇ ਨੇ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।